ਪਲਵਿੰਦਰ ਸਿੰਘ ਕੋ ਪਲਵਿੰਦਰ ਕੌਰ ਤੇ ਉਹਦੇ ਪਤੀ ਉਹਨਾਂ ਦਾ ਬੇਟਾ ਉਹਨਾਂ ਨੇ ਕਾਫੀ 25 26 ਹਜ਼ਾਰ ਰੁਪਏ ਲਿਆ ਇਸ ਕਰਕੇ ਉਹਨਾਂ ਨੇ ਦਵਾਈ ਖਾ ਲਈ। ਉਹਨਾਂ ਨੇ ਮੋਹ ਬੋਲੇ ਆਪਣਾ ਪੁੱਤਰ ਬਣਾਇਆ ਹੋਇਆ ਸੀਗਾ। ਹਾਂ ਅੰਦਰਵਾੜ ਕੇ ਤੇ ਆਪਣੀ ਜ਼ਿੰਮੇਵਾਰੀ ਤੇ ਕਾਨੂੰਨਕਮ ਆਪ ਨੇ ਅਸਵਾਲੇ ਕੋ ਲੈ ਕੇ ਉਹਨੂੰ ਤਹ ਦਿੱਤੀ ਹੋਇਆ। ਕਿਉਂ ਜਦੋਂ ਉਹਨਾਂ ਮੰਗਦਾ ਹੀ ਉਹ ਜਿੰਦਗੀ ਨਹੀਂ। ਜੇ ਕੱਲ ਰਾਤੀ ਉਹਨੇ ਮਾਰਕਟ ਆਈ ਵੀ ਕੀਤੀ ਉਹਦੇ ਨਾਲ। ਕਿੰਨੇ ਕਿੰਨੇ ਅੰਦਰਵਾੜ ਕਾਰਵਾਲੇ ਨੇ ਕੁਲਵਿੰਦਰ ਕੌਰ ਨੇ ਤੇ ਤੁਸੀਂ ਕੰਪਲੇਂਟ ਲਖਾਤੀ ਹੈ ਹਾਂਜੀ ਲਖਾਤੀ ਕੀ ਕਾਰਵਾਈ ਕੀਤੀ ਜਾ ਰਹੀ ਕੋਲਿਸਟਰ ਹਾਂਜੀ ਉਹਨਾਂ ਨੇ ਬਿਆਨ ਦੂਨ ਲਏ ਆ ਕਹਿੰਦੇ ਕਰਨੀ ਆ ਕਾਰਵਾਈ ਕੀ ਮੰਗ ਕਰਦੇ ਸਰ ਸਾਨੂੰ ਸਾਫ ਚਾਇਰਾ ਹਾਂ ਸ਼ਾਪਿੰਗ ਹੋਰੀ ਕੁੜੀ ਆ ਕਿੰਨੀ ਉਮਰ ਹੀ ਇਹਨਾਂ ਦੀ ਇਹਦੀ 40 ਸਾਲ ਇਹ ਕਿਹੜੀ ਦਵਾਈ ਖਾਦੀ ਹੋਰ ਸਲਫਾਟ ਖਾਦੀ ਇਹਨੇ ਦੁੱਖ ਇਹ ਜੱਚੂ ਲਾ ਦੇਨੇ ਮੇਰਾ ਨਾਮ ਅਨੁਰੋਗ ਸ਼ਰਮਾ ਆ ਕੁਝ ਟਾਈਮ ਪਹਿਲੇ ਪਲਵਿੰਦਰ ਕੌਰ ਤੇ ਉਹਨਾਂ ਦੇ ਹਸਬੰਦ ਤੇ ਉਹਨਾਂ ਦਾ ਬੇਟਾ ਇਹਨਾਂ ਨੇ ਮੇਰੇ ਦਾਤੂ ਕੋਲੋਂ ਪੈਸੇ ਲੈਤੇ ਸੀ ਉਹਨਾਂ ਨੇ ਅੱਗੇ ਫਾਈਨੈਂਸਰਾਂ ਕੋਲੋਂ ਪੈਸੇ ਲੈ ਕੇ ਇਹਨਾਂ ਨੂੰ ਤੇ ਇਹਨਾਂ ਨੇ ਆਪਣਾ ਬੇਟਾ ਬਣਾਇਆ ਹੋਇਆ ਸੀ ਉਹਨਾਂ ਨੂੰ ਇਹ ਚਾਂਸੇ ਵਿੱਚ ਲੈ ਕੇ ਤੇ ਉਹਨਾਂ ਕੋਲ ਇਹਨਾਂ ਨੇ ਪੈਸੇ ਲੈ ਲਏ ਤੇ ਇੱਕ ਬਾਅਦ ਜਦੋਂ ਫਾਈਨੈਂਸਰ ਚਾਚੂ ਨੂੰ ਤੰਗ ਕਰਦੇ ਸੀ ਪੈਸਿਆਂ ਵਾਲੋ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਗਿਆ ਮੈਨੂੰ ਪੈਸੇ ਦੋ ਤੇ ਅੱਗੇ ਉਹਨਾਂ ਨੇ ਕਿਹਾ ਤਾਂ ਕਿ ਮੇਰਾ ਘਰ ਵਾਲਾ ਪੁਲਸ ਵਾਲਾ ਆਇਆ ਇਹ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ ਇਹ ਉਹਨਾਂ ਨੇ ਕਿਹਾ ਤੇ ਅ ਕੱਲ ਦਾਤਾ ਚਾਚੂ ਨੇ ਇਹ ਉਹਨਾਂ ਦੇ ਇਹਨਾਂ ਇਹਨਾਂ ਦੇ ਦੁੱਖੋਂ ਦਵਾਈ ਵੀ ਲਈ ਠੀਕ ਕੱਲ ਕੋਈ ਗੱਲ ਵੀ ਹੋਈ ਸੀ ਕੱਲ ਇਹਨਾਂ ਨੇ ਚਾਚੂ ਇਹਨਾਂ ਦੇ ਘਰ ਗਏ ਸੀ ਇਹਨਾਂ ਨੇ ਮਾਰਗਟਾਈ ਕੀਤੀ ਹੈ ਪਹਿਲੇ ਉਹਨਾਂ ਨਾਲ ਤਾਂ ਕੰਮ ਕੀ ਕੀਤੀ ਆ ਉਹਨਾਂ ਨੇ ਆਪਣੇ ਪੈਸੇ ਮੰਗੇ ਇਹਨਾਂ ਨੇ ਨਾ ਕਰਦੀ ਕਿ ਅੰਦਰ ਜਾ ਜੋ ਹੁੰਦਾ ਕਰ ਲੈ ਤੇ ਚਾਚੂ ਨੇ ਕੱਲ ਰਾਤ ਨੂੰ ਸਲਫਾਸ ਖਾਲੀ ਤੇ ਕੀ ਹੁਣ ਮੰਗ ਕਰਦੇ ਹੋ ਆਪਾਂ ਇਨਸਾਫ ਮੰਗਦੇ ਆ ਆਪਾਂ ਅਣੀ ਦੇ ਤੱਕ ਸੰਸਕਾਰ ਨਹੀਂ ਕਰਨਾ ਜਨੀ ਦੇ ਤੱਕ ਨਾ ਦੇ ਪਰਚਾ ਨਹੀਂ ਐਫ ਆਈ ਆਰ ਨਹੀਂ ਘਟੋਂਦੀ ਕਿੰਨੇ ਜਾਣੇ ਆ ਇਹ ਤਿੰਨੇ ਜਾਣੇ ਆ ਜੀ ਕੀ ਮਾਮਲਾ ਹੈ ਇਹ ਜੀ ਸਾਨੂੰ ਕੋਈ ਭਾਰਤੀ ਵਾਈਫ ਜਤਿੰਦਰ ਕੁਮਾਰ ਵੱਲੋਂ ਸ਼ਿਕਾਇਤ ਮਿਲੀ ਵੀ ਮੇਰੇ ਪਤੀ ਨੇ ਕੋਈ ਜਰੀਲੀ ਚੀਜ਼ ਨਿਕਲ ਲਈ ਹੈ ਤੇ ਜਿਸ ਤੇ ਅਸੀਂ ਵੈਰੀਫਾਈ ਕੀਤਾ ਤਾਂ ਜਿਹੜੀ ਹੁਣ ਅਸੀਂ ਬੰਦੀ ਕਾਨੂੰਨੀ ਕਾਰਵਾਈ ਕਰ ਰਹੇ ਆ ਤੇ ਕਾਨੂੰਨੀ ਕਾਰਵਾਈ ਅਮਲ ਚ ਲਿਆ ਕੇ ਜੋ ਵੀ ਅੱਗੇ ਫਾਤਰ ਇਨਵੈਸਟੀਗੇਸ਼ਨ ਦੀ ਅਟੜੇ ਧਿਆਨ ਵਿੱਚ ਲਿਆਵਾਂ ਮੌਤ ਹੋ ਗਈ ਉਹਨਾਂ ਦੀ ਹਾਂਜੀ ਉਹਨਾਂ ਦੀ ਮੌਤ ਹੋ ਗਈ ਕਿੰਨੀ ਉਮਰ ਸੀ ਔਰ ਕਿੱਥੇ ਰਹਿਣ ਵਾਲੇ 40 ਸਾਲ ਦੇ ਸੀ ਗੀਤਾਪੁਰ ਦੇ ਉਹਨਾਂ ਵਾਲੇ ਜੀਤਾਪੁਰ ਰੋਡ ਦੇ ਗੀਤਾਪੁਰ ਰੋਡ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਐਫਆਈਆਰ ਰਜਿਸਟਰ ਕਰ ਰਹੇ ਹਾਂ ਜੀ ਜਿਹੜਾ ਮੁਕਦਮਾ ਅੰਦਰ ਚ ਕਰਕੇ ਉਹਨੂੰ ਅਮਲਿਕ ਕਾਨੂੰਨੀ ਕਾਰਵਾਈ ਜਾਵਾਂ ਤੇ ਕਿੰਨੇ ਦੋਸ਼ਿਆਂ ਦੇ ਨਾਲ ਲਿਖਾਏ ਗਏ ਹਨ ਤਿੰਨ ਦੋਸ਼ਿਆਂ ਨਾਲ